ਸਾਹਿਬ ਲੱਕੜ ਵੀ ਭੇਜ ਦਿੱਤੀ ਹੈ, ਹੁਣ ਤਾਂ ਸਾਰਾ ਕੰਮ ਹੋ ਗਿਆ ਹੋਵੇਗਾ। ਇਸ ਲਈ ਉਚਿਤ ਹੈ ਵੀ ਮੈਂ ਗੋਇੰਦਵਾਲ ਨੂੰ ਚੱਲਾਂ ਤੇ ਸਤਿਗੁਰਾਂ ਦੇ ਚਰਨ ਕਮਲਾਂ ਦੇ ਦਰਸ਼ਨ ਕਰਾਂ ਜਾ ਕੇ। ਪਰ ਬੈਠਿਆਂ ਬੈਠਿਆਂ ਇੱਕ ਖਿਆਲ ਹੋਰ ਆ ਗਿਆ। ਕਹਿੰਦੇ ਤਊ ਇੱਕ ਚਿੰਤਾ ਤਹਿ ਜੈਬੇ ਇਸ ਰੁਮਾਲ ਤੇ ਅਜਮਤਵਾਨ। ਭਾਈ ਸਾਹਿਬ ਦੇ ਜਿਹੜੇ ਮਨ 'ਚ ਖਿਆਲ ਆਇਆ, ਕਹਿੰਦੇ ਵੀ ਉੱਥੇ ਜਾਣ ਦੇ ਵਿੱਚ ਇੱਕ ਚਿੰਤਾ ਹੈ, ਇੱਕ ਚਿੰਤਾ ਹੈ। ਵੇਖੋ ਜਿਹੜੀ ਆਪਾਂ ਗੱਲ ਕਰਦੇ ਹੁੰਦੇ ਹਾਂ, ਗੱਲ ਮੁੜ ਘੁੜ ਕੇ ਸਾਰੀ ਆਉਂਦੀ ਗੁਰੂ ਦੀ ਉਪਮਾ ਤੇ, ਗੁਰੂ ਦੀ ਵਡਿਆਈ ਤੇ। ਜੇ ਉਹਨੇ ਕਿਰਪਾ ਕਰਨੀ ਹੈ ਨਾ, ਉਹਨੇ ਦੂਰ ਬੈਠੇ ਤੇ ਵੀ ਕਰੀ ਜਾਣੀ ਹੈ, ਤੇ ਜੇ ਉਹਨੇ ਕਿਰਪਾ ਖਿੱਚਣੀ ਹੈ ਤੇ ਉਹਨੇ ਦੂਰੋਂ ਵੀ ਖਿੱਚ ਲੈਣੀ ਹੈ। ਆਪਾਂ ਜਿਵੇਂ ਅੱਗੇ ਵੀ ਗੱਲ ਕਰਦੇ ਹੁੰਦੇ ਨਾ ਵੀ ਜੇ ਉਹਨੇ ਕਿਰਪਾ ਕਰਨੀ ਹੈ ਤਾਂ ਸੁੱਖ ਹੈ, ਉਹਦੀ ਕਿਰਪਾ 'ਚ ਹੀ ਸਾਰੇ ਸੁੱਖ ਨੇ, ਉਹਦੀ ਕਿਰਪਾ ਨਹੀਂ ਤੇ ਸਾਰੇ ਦੁੱਖ ਨੇ ਭਾਈ। ਬਾਬਾ ਸਾਵਨ ਮੱਲ ਜੀ ਦੇ ਮਨ ਵਿੱਚ ਇਹ ਗੱਲ ਆ ਗਈ, ਕਹਿੰਦੇ ਵੀ ਇਸ ਰੁਮਾਲ ਕਰਕੇ ਹੀ ਮੈਂ ਕਰਾਮਾਤੀ ਹਾਂ। ਇਹ ਰੁਮਾਲ ਹੈ ਜਿਹੜਾ ਮਹਾਰਾਜ ਨੇ ਦਿੱਤਾ, ਇਹਦੇ ਵਿੱਚ ਹੀ ਤਾਕਤਾਂ ਨੇ। ਜੇ ਕਹਿੰਦਾ ਮੈਂ ਗੁਰੂ ਸਾਹਿਬ ਦੇ ਕੋਲੇ ਚਲਾ ਗਿਆ ਵਾਪਸ ਗੋਇੰਦਵਾਲ, ਤਾਂ ਉਹ ਤਾਂ ਮੇਰੇ ਤੋਂ ਰੁਮਾਲ ਲੈ ਲੈਣਗੇ, ਰੁਮਾਲ ਲੈ ਲੈਣਗੇ, ਕਿਉਂਕਿ ਉਹ ਸਮਝਣਗੇ ਵੀ ਜਿਹੜੇ ਕੰਮ ਵਾਸਤੇ ਦਿੱਤਾ ਸੀ ਉਹ ਕੰਮ ਤਾਂ ਹੋ ਗਿਆ ਆ, ਉਹ ਕੰਮ ਤਾਂ ਪੂਰਾ ਹੋ ਗਿਆ ਆ। ਤੇ ਜਦੋਂ ਰੁਮਾਲ ਲੈ ਲਿਆ ਤੇ ਫਿਰ ਮੈਂ ਸ਼ਕਤੀ ਤੋਂ ਖਾਲੀ ਹੋ ਜਾਵਾਂਗਾ, ਬਾਅਦ ਵਿੱਚ ਮੇਰਾ ਕੋਈ ਇੱਜ਼ਤ ਮਾਣ ਹੀ ਨਹੀਂ ਰਹੇਗਾ। ਇਹੋ ਜਿਹੀ ਪੂਜਾ ਥੋੜੀ ਹੋਵੇਗੀ, ਇਹੋ ਜਿਹੀ ਮਾਣ ਵਡਿਆਈ ਥੋੜੀ ਮਿਲੇਗੀ ਬਾਅਦ ਵਿੱਚ। ਇਹ ਹੈ ਗੱਲ ਆਪਾਂ ਜਿਹੜੀ ਕਰਦੇ ਹਾਂ, ਗੁਰੂ ਦੀ ਬੰਦਗੀ, ਗੁਰੂ ਨੂੰ ਧਿਆਉਣਾ, ਗੁਰੂ ਸਭ ਅੰਦਰ ਦੀਆਂ ਜਾਣਦਾ ਆ ਤੁਹਾਡੀ ਬਿਰਤੀ ਕਿੱਦਾਂ ਦੀ ਹੈ। ਜੇ ਬੰਦਾ ਗੁਰੂ ਨੂੰ ਸਮਰਪਿਤ ਹੋ ਕੇ ਚੱਲ ਪਏ ਨਾ, ਫਿਰ ਗੁਰੂ ਜੀਵ ਦੀਆਂ ਸਭ ਕੁਝ ਆਪਣੇ ਜ਼ਿੰਮੇਵਾਰੀ ਤੇ ਲੈ ਲੈਂਦਾ ਆ ਵੀ ਇਹਨੇ ਮੇਰੇ ਤੇ ਭਰੋਸਾ ਕੀਤਾ ਆ। ਜੇ ਭਰੋਸਾ ਭਰੋਸਾ ਬੜੀ ਵੱਡੀ ਚੀਜ਼ ਹੈ, ਆਪਾਂ ਤਾਈਓ ਮੰਗਦੇ ਆ ਹਰ ਰੋਜ਼ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ। ਇਹ ਹੁਣ ਸਾਰੀਆਂ ਚੀਜ਼ਾਂ ਦੀ ਲੋੜ ਹੈ ਸਿੱਖ ਨੂੰ, ਨਹੀਂ ਤਾਂ ਕਿਉਂ ਮੰਗਦੇ? ਇੱਕ ਇੱਕ ਅੱਧੀ ਚੀਜ਼ ਹੀ ਮੰਗ ਲੈਂਦੇ, ਬਾਕੀ ਨਾ ਮੰਗਦੇ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਸਾਰੇ ਦਾਨ ਮਹਾਰਾਜ ਮੈਨੂੰ ਚਾਹੀਦੇ ਨੇ ਤੁਹਾਡੇ ਕੋਲੋਂ।
ਇਸ ਲਈ ਕਹਿੰਦਾ ਵੀ ਮੇਰੀ ਕੋਈ ਇੱਜ਼ਤ ਮਾਣ ਹੀ ਨਹੀਂ ਰਹੇਗੀ, ਮੈਂ ਆਮ ਲੋਕਾਂ ਵਰਗਾ ਹੋ ਜਾਵਾਂਗਾ। ਬਾਬਾ ਸਾਵਣ ਮੱਲ ਦੇ ਮਨ 'ਚ ਖਿਆਲ ਆ ਗਿਆ। ਇਹਾਂ ਰਹੇ ਹੀ ਬਣੇ ਵਾਰਤਾ, ਪੂਜੈ ਲੋਕ ਬਿਲੋਕ ਮਹਾਨ। ਕਹਿੰਦਾ ਇੱਥੇ ਰਹਿਣ ਦੇ ਨਾਲ ਹੀ ਗੱਲ ਬਣਦੀ ਹੈ। ਮੈਨੂੰ ਵੇਖ ਕੇ ਲੋਕ ਮੇਰੀ ਪੂਜਾ ਕਰਦੇ ਨੇ, ਰਾਜੇ ਤੋਂ ਲੈ ਕੇ ਆਮ ਲੋਕਾਂ ਤੱਕ ਸਾਰੇ ਮੇਰੀ ਬਹੁਤ ਸੇਵਾ ਕਰਦੇ ਨੇ, ਮੈਨੂੰ ਭੇਟਾਵਾਂ ਦਿੰਦੇ ਨੇ। ਗੋਇੰਦਵਾਲ ਜਾ ਕੇ ਮੈਨੂੰ ਕੀ ਮਿਲਣਾ ਆ? ਇਹਨਾਂ ਸਾਖੀਆਂ ਤੋਂ ਬਹੁਤ ਸਿੱਖਿਆਵਾਂ ਮਿਲਦੀਆਂ ਸਨ। ਹਰ ਵੇਲੇ ਗੁਰੂ ਦੇ ਸਨਮੁਖ, ਤੇ ਇਹ ਆਪਾਂ ਨਹੀਂ ਰਹਿ ਸਕਦੇ। ਅਰਦਾਸ ਕਰਨੀ ਆ, ਪਾਤਸ਼ਾਹ ਮੇਰਾ ਮੁਖ ਤੇਰੇ ਵੱਲ ਰਹੇ, ਮੇਰੀ ਪਿੱਠ ਨਾ ਹੋਵੇ ਤੇਰੇ ਵੱਲ ਕਦੇ ਕਿਤੇ। ਜੇ ਮੇਰੀ ਪਿੱਠ ਹੋ ਗਈ ਨਾ ਤੇਰੇ ਵੱਲ, ਫਿਰ ਤਾਂ ਦੁੱਖ ਆਣ ਪੈਣਗੇ, ਫਿਰ ਤਾਂ ਜਮਾਂ ਦੇ ਵੱਸ ਪੈ ਜਾਵਾਂਗਾ, ਫਿਰ ਤਾਂ ਵਿਕਾਰਾਂ ਦੇ ਵੱਸ ਪੈ ਜਾਵਾਂਗਾ, ਫਿਰ ਤਾਂ ਜਿੰਦ ਤਪ ਤਪੇਗੀ, ਤੜਫੇਗੀ, ਬਿਲਕੇਗੀ। ਤੁਸੀਂ ਕਿਰਪਾ ਕਰੋ। ਗੁਰੂ ਪਿਆਰਿਓ, ਇਹ ਇਹ ਆਇਆ, ਮੈਂ ਗੋਇੰਦਵਾਲ ਕੀ ਮਿਲਣਾ, ਇੱਥੇ ਗੁਰੂ ਬਣ ਕੇ ਰਹਿ ਰਿਹਾ ਹਾਂ, ਗੋਇੰਦਵਾਲ ਜਾ ਕੇ ਕੀ ਲੈਣਾ ਹੁਣ? ਇੱਥੇ ਇੰਨੀ ਪੂਜਾ, ਇੰਨਾ ਮਾਣ, ਇੰਨੀ ਵਡਿਆਈ, ਇੰਨੀ ਸੇਵਾ, ਉੱਥੇ ਜਾਵਾਂਗਾ ਆਮ ਸਿੱਖ ਵਰਗਾ ਹੀ ਬਣ ਜਾਵਾਂਗਾ, ਬਾਕੀ ਵੀ ਸਿੱਖ ਨੇ ਉਹਨਾਂ ਵਰਗਾ ਹੀ, ਕੋਈ ਮਾਣ ਵਡਿਆਈ ਨਹੀਂ ਹੋਣੀ। ਇਮ ਦ੍ਰਿੜ ਚਿਤ ਮੈਂ ਕਰ ਤਹਿ ਠਹਿਰਿਓ, ਨਹਿ ਜਾਵੋ ਅਬ ਗੋਇੰਦਵਾਲ। ਏਦਾਂ ਚਿੱਤ ਵਿੱਚ ਖਿਆਲ ਕਰਕੇ, ਪਹਿਲਾਂ ਤਾਂ ਚਿੱਤ 'ਚ ਖਿਆਲ ਆਇਆ ਵੀ ਚੱਲੀਏ, ਸਤਿਗੁਰਾਂ ਦਾ ਕੀ ਭੇਜਿਆ ਹੋਇਆ ਸੀ ਜਿਹੜੇ ਕੰਮ ਵਾਸਤੇ ਉਹ ਕੰਮ ਹੋ ਗਿਆ, ਇਲਾਕਾ ਸਿੱਖ ਬਣ ਗਿਆ, ਸਾਰੇ ਸਿਮਰਨ ਕਰਨ ਲੱਗ ਪਏ ਨੇ, ਗੁਰੂ ਘਰ ਨਾਲ ਜੁੜ ਗਏ ਨੇ, ਲੱਕੜ ਦੀ ਮੰਗ ਵੀ ਪੂਰੀ ਹੋ ਗਈ ਹੈ, ਲੱਕੜ ਦੀ ਲੋੜ ਵੀ ਪੂਰੀ ਹੋ ਗਈ ਹੈ। ਪਰ ਫਿਰ ਇਹ ਖਿਆਲ ਆ ਗਿਆ ਮਨ 'ਚ ਤੇ ਗੋਇੰਦਵਾਲ ਨਹੀਂ ਜਾਵਾਂਗਾ। ਗੁਰੂ ਪਿਆਰਿਓ, ਜਦੋਂ ਉੱਥੇ ਰਹਿੰਦਿਆਂ ਕਈ ਮਹੀਨੇ ਬੀਤ ਗਏ ਨਾ, ਹੁਣ ਸਤਿਗੁਰੂ ਨੂੰ ਕਿਹੜੀ ਗੱਲ ਲੁਕੀ ਛਿਪੀ ਹੈ ਮਹਾਰਾਜ ਤੋਂ? ਅੰਤਰਜਾਮੀ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਸਤਿਗੁਰੂ ਤਾਂ ਘਟ ਘਟ ਦੀ ਜਾਣਨ ਵਾਲੇ ਨੇ, ਅੰਤਰਜਾਮੀ ਨੇ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸਭ ਜਾਣਦੇ ਨੇ ਉਹ। ਇਸ ਲਈ ਸਤਿਗੁਰਾਂ ਨੇ ਵੇਖਿਆ ਵੀ ਕਿਉਂਕਿ ਸਤਿਗੁਰੂ ਆਪਣੇ ਸਿੱਖ ਨੂੰ ਵਿਕਾਰਾਂ ਵਿੱਚ ਡਿੱਗਣ ਤੋਂ ਬਚਾਉਂਦੇ ਨੇ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕਉ ਗੁਰ ਸਦਾ ਦਿਆਲ। ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ ਉਚਰੈ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਬਕਾਰ ਤੇ ਹਟੈ। ਸਤਿਗੁਰ ਸਿੱਖ ਕਉ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਸਤਿਗੁਰਾਂ ਨੇ ਨਾ ਹੁਕਮਨਾਮਾ ਭੇਜਿਆ। ਹੁਕਮਨਾਮਾ ਪੜ੍ਹ ਕੇ ਪਹਿਲਾਂ ਹੁਕਮਨਾਮਾ ਭੇਜਿਆ ਵੀ ਭਾਈ ਆ ਜਾ ਤੂੰ, ਕੰਮ ਹੋ ਗਿਆ ਆ, ਗੋਇੰਦਵਾਲ ਵਾਪਸ ਪਹੁੰਚ ਜਾਓ। ਹੁਕਮਨਾਮਾ ਪੜ੍ਹ ਕੇ ਝੂਠਾ ਬਹਾਨਾ ਲਿਖ ਦਿੱਤਾ ਬਾਬਾ ਸਾਵਣ ਮੱਲ ਜੀ ਨੇ ਵੀ ਮੈਨੂੰ ਰਾਜਾ ਨਹੀਂ ਆਉਣ ਦਿੰਦਾ। ਕੇਤਕ ਦਿਨ ਮੈਂ ਦਰਸ਼ਨ ਕਰਹੁ, ਸ਼੍ਰੀ ਸਤਿਗੁਰ ਸੁਨ ਜਾਣ ਵਲਾਓ। ਕੁਝ ਦਿਨਾਂ ਬਾਅਦ ਮੈਂ ਆਪ ਜੀ ਦੇ ਦਰਸ਼ਨ ਕਰਾਂਗਾ। ਜਦੋਂ ਸਤਿਗੁਰੂ ਪਾਤਸ਼ਾਹ ਜੀ ਤੱਕ ਉਹ ਜਵਾਬ ਆਇਆ ਨਾ ਹੁਕਮਨਾਮੇ ਦਾ, ਤੇ ਪਾਤਸ਼ਾਹ ਜੀ ਨੇ ਸਮਝ ਲਿਆ ਵੀ ਬਹਾਨਾ ਲਾਉਂਦਾ ਆ। ਤੇ ਪਾਤਸ਼ਾਹ ਕਹਿੰਦੇ ਜਿਹੜਾ ਰੁਮਾਲ ਸੀ, ਗੁਰੂ ਪਿਆਰਿਓ, ਕਈਆਂ ਨੇ ਤਾਂ ਲਿਖਿਆ ਵੀ ਰੁਮਾਲ ਹੀ ਉਥੋਂ ਅਲੋਪ ਹੋ ਗਿਆ, ਸਤਿਗੁਰਾਂ ਨੇ ਰੁਮਾਲ ਨੂੰ ਬੁਲਾ ਲਿਆ, ਰੁਮਾਲ ਮਹਾਰਾਜ ਕੋਲੇ ਆ ਗਿਆ। ਕਈਆਂ ਨੇ ਲਿਖਿਆ ਰੁਮਾਲ ਤਾਂ ਉਹਦੇ ਕੋਲੇ ਹੈਗਾ, ਪਰ ਸ਼ਕਤੀ ਖਿੱਚ ਲਈ ਸਾਰੀ ਮਹਾਰਾਜ ਨੇ, ਭਰਨ ਵਾਲਾ ਵੀ ਉਹ ਹੈ। ਇਹ ਦੁਨਿਆਵੀ ਦਾਤਾਂ ਆ ਨਾ, ਜਿਵੇਂ ਦੇਣ ਵਾਲਾ ਵੀ ਉਹ ਹੈ, ਲੈਣ ਵਾਲਾ ਵੀ ਉਹ ਹੈ, ਉਵੇਂ ਹੀ ਅਧਿਆਤਮਿਕ ਦਾਤ ਦੇਣ ਵਾਲਾ ਵੀ ਹੈ, ਲੈਣ ਵਾਲਾ ਵੀ ਹੈ, ਭਰਨ ਵਾਲਾ ਵੀ ਹੈ, ਖਾਲੀ ਕਰਨ ਵਾਲਾ ਵੀ ਹੈ। ਹੁਣ ਜਦੋਂ ਕਹਿੰਦੇ ਸ਼ਕਤੀ ਖਿੱਚ ਲਈ ਰੁਮਾਲ ਦੀ, ਸਾਵਣ ਮੱਲ ਖਾਲੀ ਹੋ ਗਿਆ। ਜਦੋਂ ਖਾਲੀ ਹੋ ਗਿਆ, ਅਕਲ ਵੀ ਟਿਕਾਣੇ ਆ ਗਈ, ਸਮਝ ਗਿਆ ਗਲਤੀ ਹੋ ਗਈ, ਭੁੱਲ ਹੋ ਗਈ। ਸੋਚਿਆ ਮੈਂ ਤਾਂ ਗੁਰੂ ਸਾਹਿਬ ਦੀ ਆਗਿਆ ਮੋੜ ਕੇ ਭੰਗ ਕਰਕੇ ਗਲਤੀ ਕਰ ਬੈਠਾ, ਵੱਡਾ ਕਰਮ ਕਮਾ ਲਿਆ। ਦਿਨ ਦੋਏ ਚਤਰ ਬਸੂਰਤ ਬੀਤੇ, ਪੁੰਨ ਮਨ ਮੈਂ ਸਮਝੋ ਇਸ ਭਾਏ। ਦੋ ਚਾਰ ਦਿਨ ਜਿਹੀ ਭੈੜੀ ਦਸ਼ਾ ਵਿੱਚ ਬਤੀਤ ਕੀਤੇ, ਸ਼ਕਤੀ ਤੋਂ ਖਾਲੀ, ਮਤਲਬ ਬਹੁਤ ਅੰਦਰ ਦਾ ਆਨੰਦ ਖੁੱਸ ਗਿਆ, ਸ਼ਕਤੀ ਨਹੀਂ ਰਹੀ, ਖਾਲੀ ਹੋ ਗਿਆ। ਗੁਰੂ ਪਿਆਰਿਓ, ਇਸ ਲਈ ਮਨ ਵਿੱਚ ਇਦਾਂ ਵਿਉਂਤ ਬਣਾਈ, ਰਾਜਾ ਰਾਨੀ ਸਚਿਵ ਪ੍ਰਜਾ ਜੁਤ ਮੈਂ ਅਬ ਚਲੋ ਪੁਰੋ ਗੁਰ ਪਰੋਂ ਗੁਰ ਪਾਏ। ਕਹਿੰਦਾ ਮੈਂ ਨਾ ਰਾਜੇ ਨੂੰ, ਰਾਣੀ ਨੂੰ, ਵਜ਼ੀਰਾਂ ਨੂੰ, ਪਰਜਾ ਨੂੰ ਆਦ ਸਭ ਛੱਡ ਕੇ ਹੁਣ ਮੈਂ ਸਤਿਗੁਰਾਂ ਦੀ ਚਰਨਾਂ ਦੀ ਸ਼ਰਨ ਵਿੱਚ ਜਾ ਕੇ ਡਿੱਗਦਾ ਆ, ਭੁੱਲ ਬਖਸ਼ਾਉਣਾ ਆ।
ਵੱਡੀਆਂ ਕੀ ਰਿਸ ਅਗਨੀ ਸਮਸਰ, ਬਿਨਾ ਨੀਰ ਤੇ ਹੋਵਤ। ਕਹਿੰਦਾ ਕਹਿੰਦਾ ਮਨਾ ਕੋਈ ਹੋਰ ਉਪਾਉ ਨਹੀਂ ਹੈ, ਭੁੱਲ ਤੋਂ ਬਿਨਾ ਭੁੱਲ ਬਖਸ਼ਾਉਣੀ ਪਊਗੀ। ਗੁਰੂ ਨੇ ਬਖਸ਼ਤਾ ਤਾਂ ਸਭ ਕੁਝ ਹੀ ਹੈ, ਗੁਰੂ ਨੇ ਨਾ ਨਾ ਬਖਸ਼ਿਆ ਸਭ ਕੁਝ ਹੀ ਵਿਅਰਥ ਹੈ, ਸਭ ਕੁਝ ਹੀ ਝੂਠਾ ਹੈ। ਇਸ ਲਈ ਗੁਰੂ ਪਿਆਰੀ ਸਾਧ ਸੰਗਤ ਜੀ ਰਾਜੇ ਨੂੰ ਕਹਿਣ ਲੱਗੇ, ਬਾਬਾ ਸਾਵਨ ਮੱਲ ਕਹਿੰਦੇ ਕਹਿੰਦਾ ਸਾਡੇ ਜਿਹੜੇ ਵੱਡੇ ਨੇ ਨਾ ਉਹ ਗੋਇੰਦਵਾਲ ਸਾਹਿਬ ਦੇ ਵਿੱਚ ਨੇ, ਉਹਨਾਂ ਦੀ ਕਿਰਪਾ ਪਾ ਕੇ ਮੈਂ ਇੱਥੇ ਵਸਿਆ ਸੀ, ਸਾਰੇ ਸੁੱਖਾਂ ਦੀ ਦਾਤ ਦੇਣ ਵਾਲੇ ਉਹੀ ਨੇ। ਅਬ ਦਰਸ਼ਨ ਹਿਤ ਮੈਂ ਚੱਲ ਜੈ ਹਉ, ਤੁਮ ਵੀ ਚੱਲ ਕਰ ਪਰਸੋ ਪਾਏ। ਕਹਿੰਦਾ ਮੈਂ ਹੁਣ ਚੱਲਿਆ ਉਹਨਾਂ ਦੇ ਦਰਸ਼ਨ ਕਰਨ ਦੇ ਲਈ, ਤੁਸੀਂ ਵੀ ਚੱਲੋ ਉਹਨਾਂ ਦੇ ਚਰਨ ਕਮਲਾਂ ਨੂੰ ਪਰਸੋ, ਉਹਨਾਂ ਦਾ ਮੇਲ ਅਤ ਪਵਿੱਤਰ ਹੈ। ਕਹਿਣ ਲੱਗਾ ਲੋਕ ਪਰਲੋਕ ਦੇ ਵਿੱਚ ਭਲਾ ਹੋ ਜਾਂਦਾ ਹੈ। ਉੱਤਮ ਅਦਕ ਅਕੋਰਨ ਕੋ ਲਿਹੋ, ਗੁਰ ਪ੍ਰਸੰਨਤਾ ਤੇ ਸੁਖ ਪਾਏ। ਇਦਾਂ ਕਰੋ, ਭੇਟਾਵਾਂ ਲੈ ਲਵੋ, ਗੁਰੂ ਜੀ ਨੂੰ ਪ੍ਰਸੰਨ ਕਰਕੇ ਗੁਰੂ ਦੀ ਖੁਸ਼ੀ ਲੈ ਕੇ ਸੁੱਖ ਪ੍ਰਾਪਤ ਕਰੋ। ਸਾਰੀਆਂ ਰਾਣੀਆਂ ਆਪਣੇ ਅਮੀਰਾਂ ਵਜ਼ੀਰਾਂ ਸਮੇਤ ਸੈਨਾ ਪਰਜਾ ਨੂੰ ਨਾਲ ਲੈ ਲਵੋ। ਨ੍ਰਿਪ ਕਰ ਜੋਰੇ ਮਾਨ ਬਾਰਤਾ ਭਇਓ ਤਿਆਰ ਸਭ ਹੀ ਸੰਗ ਲੀਨ। ਰਾਜੇ ਨੇ ਹੱਥ ਜੋੜ ਕੇ ਬਾਬੇ ਸਾਵਣ ਮੱਲ ਦੀ ਗੱਲ ਨੂੰ ਮੰਨ ਲਿਆ, ਸਾਰਿਆਂ ਨੂੰ ਨਾਲ ਲੈ ਕੇ ਜਾਣ ਲਈ ਤਿਆਰ ਹੋ ਗਿਆ। ਸਾਵਣ ਮੱਲ ਵਾਸਤੇ ਪਾਲਕੀ ਲਿਆਂਦੀ ਗਈ, ਸਾਰੇ ਚੱਲ ਪਏ। ਸਨੇ ਸਨੇ ਸਭ ਮਾਰਗ ਅਲੰਘੇ, ਹੌਲੀ ਹੌਲੀ ਚੱਲਦੇ ਸਾਰੇ ਸਾਰਾ ਪੈਂਡਾ ਲੰਘ ਕੇ ਗੋਇੰਦਵਾਲ ਪਹੁੰਚ ਗਏ। ਬਿਆਸ ਦਰਿਆ ਦੇ ਕਿਨਾਰੇ ਉਤਾਰਾ ਕੀਤਾ। ਫਿਰ ਸਾਵਣ ਮੱਲ ਜੀ ਨੇ ਰਾਜੇ ਨੂੰ, ਰਾਣੀਆਂ ਨੂੰ, ਸੈਨਾ ਨੂੰ ਨਾਲ ਲੈ ਕੇ ਨਗਰੀ 'ਚ ਪ੍ਰਵੇਸ਼ ਕੀਤਾ। ਇਸ ਲਈ ਗੁਰੂ ਸਾਹਿਬ ਦੇ ਦਰਸ਼ਨ ਕਰਨ ਦੇ ਵਾਸਤੇ ਨਾ ਕੁਝ ਸ਼ਰਮਿੰਦਾ ਹੋਇਆ ਤੇ ਉਹਨਾਂ ਦੇ ਪਾਸ ਚਲਾ ਗਿਆ। ਸ਼ਰਮਿੰਦਗੀ ਵੀ ਹੈ। ਗੁਰੂ ਜੀ ਦੇ ਚਰਨ ਕਮਲਾਂ ਤੇ ਸਿਰ ਧਰ ਕੇ ਬੰਦਨਾ ਕੀਤੀ, ਬੇਨਤੀ ਕੀਤੀ, ਮੈਂ ਆਪ ਜੀ ਦਾ ਸਿੱਖ ਅਤੇ ਪੁੱਤਰ ਬਰਾਬਰ ਸੇਵਕ ਹਾਂ। ਪਾਤਸ਼ਾਹ, ਛੋਟੇ ਹਮੇਸ਼ਾ ਭੁੱਲਾਂ ਕਰਦੇ ਨੇ, ਵੱਡੇ ਬਖਸ਼ਦੇ ਨੇ, ਮੈਨੂੰ ਆਪਣਾ ਜਾਣ ਕੇ ਮਾਫ ਕਰੋ।
ਸਿੱਖਿਆ ਦੇਤ ਦਲਾਰਤ ਸੁਤ ਕੋ, ਅਵਗਨ ਮਨ ਮੈਂ ਧਰੈ ਨਾ ਕੋਈ। ਇਸ ਲਈ ਸਿੱਖਿਆ ਦਿਓ, ਆਪਣੇ ਪੁੱਤਰ ਨੂੰ ਦਿਲਾਸਾ ਦਿਓ। ਬੇਨਤੀਆਂ ਕਰ ਰਿਹਾ ਆ ਭਾਈ ਸਾਵਨ ਮੱਲ, ਮੇਰਾ ਕੋਈ ਵੀ ਔਗਣ ਆਪਣੇ ਮਨ ਵਿੱਚ ਨਾ ਲਿਆਉਣਾ ਪਾਤਸ਼ਾਹ। ਸਿੱਖ ਸੇਵਕ ਅਤੇ ਪੁੱਤਰ ਕੁਝ ਵਿੱਚ ਖੋਟ ਵੇਖ ਕੇ ਵੱਡਿਆਂ ਵਿੱਚ ਲਾਜ ਪੈਦਾ ਹੁੰਦੀ ਹੈ, ਵੱਡੇ ਆਪਣਾ ਧਰਮ ਜਾਣ ਕੇ ਬਖਸ਼ ਦਿੰਦੇ ਨੇ। ਤੁਸੀਂ ਹਰ ਪ੍ਰਕਾਰ ਅੰਤਰਜਾਮੀ ਹੋ ਪਾਤਸ਼ਾਹ, ਮੈਂ ਕੀ ਕਹਾਂ ਤੁਹਾਨੂੰ, ਤੁਸੀਂ ਤਾਂ ਸਭ ਜਾਣਦੇ ਹੋ। ਹੱਥ ਜੋੜ ਕੇ ਖੜਾ ਰਿਹਾ। ਸ਼੍ਰੀ ਸਤਿਗੁਰ ਮਸਕਾਨੇ ਪਿਖ ਕੈ, ਕਿਰਪਾ ਸਿੰਧ ਕਰ ਕਿਰਪਾ ਬਖਾਨ। ਕਿਰਪਾ ਦੇ ਸਾਗਰ ਸਤਿਗੁਰੂ ਵੇਖ ਕੇ ਮੁਸਕਰਾਏ ਭਾਈ ਸਾਵਣ ਮੱਲ ਨੂੰ, ਕਿਰਪਾ ਕਰਕੇ ਬੋਲੇ, ਸਿੱਖ ਸੇਵਕ ਸੁਤ ਅਹੈ ਜੇ ਮੇਰੇ, ਤਿਨ ਕੋ ਚਹੋਂ ਕਰੁਣ ਕਲਿਆਣ। ਜਿਹੜੀ ਆਪਾਂ ਪਹਿਲਾਂ ਬੇਨਤੀ ਕੀਤੀ ਨਾ, ਸਤਿਗੁਰੂ ਬੋਲੇ, ਪਾਤਸ਼ਾਹ ਕਹਿੰਦੇ ਜਿਹੜੇ ਮੇਰੇ ਸਿੱਖ ਨੇ ਨਾ, ਸੇਵਕ ਨੇ, ਪੁੱਤਰ ਨੇ, ਮੈਂ ਉਹਨਾਂ ਦਾ ਹਮੇਸ਼ਾ ਕਲਿਆਣ ਕਰਨਾ ਚਾਹਣਾ ਆ। ਜਿਵੇਂ ਮਾਂ ਝਿੜਕਦੀ ਨਾ ਪੁੱਤ ਨੂੰ, ਹੁਣ ਮਾਂ ਦੁਸ਼ਮਣ ਤਾਂ ਨਹੀਂ ਹੁੰਦੀ। ਸਾਨੂੰ ਗੁਰੂ ਦੀਆਂ ਗੱਲਾਂ ਕੌੜੀਆਂ ਲੱਗਦੀਆਂ ਨੇ, ਔਖੀਆਂ ਲੱਗਦੀਆਂ ਨੇ, ਅਸੀਂ ਦੂਰ ਤੋਂ ਲੰਘਣ ਦਾ ਯਤਨ ਕਰਦੇ ਹਾਂ ਗੁਰੂ ਦੇ ਕੋਲੋਂ, ਦੂਰ ਦੀ, ਪਰ ਨੁਕਸਾਨ ਸਾਡਾ ਆ, ਗੁਰੂ ਦਾ ਨਹੀਂ ਹੈ। ਜਿਵੇਂ ਇੱਕ ਮਾਂ ਆ, ਧਿਆਨ ਦੇਣਾ ਜੀ, ਗੁਰਬਾਣੀ ਵਿੱਚ ਗੁਰਦੇਵ ਮਾਤਾ ਗੁਰਦੇਵ ਪਿਤਾ ਕਿਹਾ ਆ। ਇਹ ਮਾਂ ਦੇ ਨਾਲ ਉਦਾਹਰਨ ਦਿੱਤੀ ਹੈ, ਦੁਨਿਆਵੀ ਮਾਂ ਦੀ ਕੋਈ ਵਡਿਆਈ ਨਹੀਂ ਕੀਤੀ। ਵਡਿਆਈ ਤਾਂ ਉਸ ਮਾਂ ਦੀ ਹੈ ਜਿਹੜੀ ਜਿੰਨੀ ਜਿੰਨੇ ਔਲਾਦ ਨੂੰ ਨਾਲੇ ਆਪ ਨਾਮ ਜਪਿਆ, ਨਾਲੇ ਔਲਾਦ ਨੂੰ ਜੋੜਿਆ ਨਾਮ ਨਾਮ ਦੇ ਨਾਲ, ਬੰਦਗੀ ਦੇ ਨਾਲ। ਦੁਨਿਆਵੀ ਮਾਂ ਦੀ ਤਾਂ ਵਡਿਆਈ ਕਿਤੇ ਵੀ ਨਹੀਂ ਗੁਰਬਾਣੀ 'ਚ, ਜਿਹੜੀ ਕੇਵਲ ਦੁਨਿਆਵੀ। ਹਾਂ, ਉਦਾਹਰਨ ਦਿੱਤੀ ਜ਼ਰੂਰ। ਉਦਾਹਰਨ ਪਤਾ ਕਿਉਂ ਦਿੱਤੀ? ਕਿਉਂਕਿ ਜਿਹੜੀ ਮਾਂ ਆ ਨਾ, ਭਾਵੇਂ ਉਹ ਧਰਮਾਤਮਾ ਆ, ਭਾਵੇਂ ਉਹ ਦੁਨਿਆਵੀ ਹੈ, ਉਹ ਨਾ ਆਪਣੀ ਔਲਾਦ ਦਾ ਚੰਗਾ ਹੀ ਸੋਚਦੀ ਹੈ, ਆਪਣੀ ਔਲਾਦ ਨੂੰ ਝਿੜਕਦੀ ਹੈ, ਮਾੜੇ ਪਾਸੇ ਜਾਣ ਤੋਂ ਰੋਕਦੀ ਹੈ। ਗੁਰਬਾਣੀ ਵਿੱਚ ਮਹਾਰਾਜ ਨੇ ਗੁਰੂ ਨੂੰ ਮਾਂ ਦਾ ਮਾਂ ਦੇ ਬਰਾਬਰ ਦਰਜਾ ਦਿੱਤਾ। ਮਤਲਬ ਵੀ ਜਿਵੇਂ ਇੱਕ ਦੁਨਿਆਵੀ ਮਾਂ ਝਿੜਕਦੀ ਹੈ, ਪਰ ਉਹ ਝਿੜਕਣ ਦੇ ਵਿੱਚ ਉਹ ਬੱਚੇ ਦੀ ਦੁਸ਼ਮਣ ਥੋੜੀ ਹੈ, ਉਹ ਉਹਦੇ ਝਿੜਕ ਵਿੱਚ ਵੀ ਬੱਚੇ ਦਾ ਭਲਾ ਆ। ਐਵੇਂ ਗੁਰੂ ਝਿੜਕਦਾ ਨਾ, ਜਦੋਂ ਗੁਰੂ ਝਿੜਕਦਾ ਸਿੱਖ ਨੂੰ, ਗੁਰੂ ਤਾਂ ਸਾਨੂੰ ਪੈਰ ਪੈਰ ਤੇ ਝਿੜਕਦਾ, ਆਹ ਕੰਮ ਨਹੀਂ ਕਰਨਾ, ਆਹ ਨਹੀਂ ਕਰਨਾ, ਆਹ ਰਸਤੇ ਤੇ ਨਹੀਂ ਤੁਰਨਾ। ਹੁਣ ਗੁਰੂ ਦੁਸ਼ਮਣ ਥੋੜੀ ਹੈ।
ਆਪਾਂ ਦੁਸ਼ਮਣ ਸਮਝਣ ਲੱਗ ਪਏ ਗੁਰੂ ਨੂੰ। ਗੁਰੂ ਤਾਂ ਸਾਡਾ ਅੰਦਰੋਂ ਭਲਾ ਚਾਹੁੰਦਾ ਆ, ਗੁਰੂ ਤਾਂ ਜਿੰਦ ਜਾਨ ਤੋਂ ਸਿੱਖ ਨੂੰ ਪਿਆਰ ਕਰਦਾ ਆ, ਭਲਾ ਚਾਹੁੰਦਾ ਆ ਵੀ ਮੇਰੇ ਸਿੱਖ ਦਾ ਮੈਂ ਭਲਾ ਚਾਹਣਾ ਆ। ਜੇ ਮੇਰਾ ਸਿੱਖ ਆ ਕੰਮ ਕਰਦਾ ਰਿਹਾ ਨਾ, ਇਹ ਇਹਨੂੰ ਨਰਕਾਂ ਦੇ ਭਾਗੀ ਬਣ ਜਾਊਗਾ, ਇਹ ਇਹ ਜਮਾਂ ਦੇ ਵੱਸ ਪੈ ਜਾਊਗਾ, ਇਹਦਾ ਜੰਮਣ ਮਰਨ ਤੋਂ ਖਹਿੜਾ ਨਹੀਂ ਛੁੱਟਣਾ। ਇਸ ਲਈ ਵਾਰ-ਵਾਰ ਸਿੱਖ ਨੂੰ ਸਮਝਾਉਂਦਾ ਗੁਰੂ, ਸਿੱਖਾ ਆਹ ਕੰਮ ਨਾ ਕਰੀ, ਆ ਨਾ ਕਰੀ, ਆ ਰਸਤੇ ਨਾ ਤੁਰੀ। ਗੁਰੂ ਵਰਗਾ ਤਾਂ ਦਿਆਲੂ, ਸੁਣਿਓ ਬੇਨਤੀ ਫਿਰ, ਦੁਨਿਆਵੀ ਮਾਂ ਪੁੱਤ ਦਾ ਲੋਕ ਪਰਲੋਕ ਨਹੀਂ ਸਵਾਰ ਸਕਦੀ, ਪਰ ਗੁਰੂ ਤਾਂ, ਗੁਰੂ ਮਾਂ ਤਾਂ ਇਦਾਂ ਦੀ ਹੈ, ਆਪਣੇ ਸਿੱਖ ਦਾ ਲੋਕ ਪਰਲੋਕ ਸਵਾਰਨ ਦੀ ਸਮਰੱਥਾ ਆ ਗੁਰੂ ਦੇ ਕੋਲੇ ਤਾਂ। ਰਹੋ ਵਿਚਾਰ। ਇਸ ਲਈ ਸਤਿਗੁਰੂ ਖੁਸ਼ ਹੋ ਕੇ ਬੋਲੇ, ਪਾਤਸ਼ਾਹ ਕਹਿੰਦੇ ਮੇਰੇ ਸਿੱਖ ਨੇ ਨਾ ਜਿਹੜੇ ਜਿਹੜੇ ਮੇਰੇ ਸੇਵਕ ਨੇ, ਜਿਹੜੇ ਮੇਰੇ ਪੁੱਤਰ ਨੇ, ਮੈਂ ਉਹਨਾਂ ਦਾ ਕਲਿਆਣ ਕਰਨਾ ਚਾਹਣਾ ਆ। ਤੇਰੇ ਮਨ ਵਿੱਚ ਸਾਵਣ ਮੱਲ ਹੰਕਾਰ ਦਾ ਰੋਗ ਵੱਧ ਗਿਆ ਸੀ, ਉਸ ਰੋਗ ਨੂੰ ਦੂਰ ਕਰਨ ਦੇ ਲਈ ਇਹ ਕੰਮ ਕਰਨਾ ਪਿਆ, ਸ਼ਕਤੀਆਂ ਲੈਣੀਆਂ ਪਈਆਂ ਵਾਪਸ, ਤਾਕਤਾਂ ਵਾਪਸ ਲੈਣੀਆਂ ਪਈਆਂ। ਤਾਂ ਪਰ ਹੁਣ ਤੈਨੂੰ ਹੋਰ ਵੀ ਬਹੁਤ ਕੁਝ ਦਾਨ ਦੇਵਾਂਗਾ। ਹੁਣ ਤੇਰਾ ਹੰਕਾਰ ਮਰ ਗਿਆ, ਹੁਣ ਤੂੰ ਅੱਗੇ ਤੋਂ ਵੀ ਸ਼ੁੱਧ ਬਣ ਗਿਆ, ਹੁਣ ਤੈਨੂੰ ਪਤਾ ਲੱਗ ਗਿਆ ਆਹ ਕੰਮ ਕਰੂੰਗਾ ਤੇ ਆਹ ਨਤੀਜਾ ਮਿਲੂਗਾ, ਹੁਣ ਅੱਗੇ ਤੋਂ ਵੀ ਵੱਧ ਬਖਸ਼ਿਸ਼ਾਂ ਹੋਣਗੀਆਂ। ਜਾ ਤੈਨੂੰ ਦੇਸ਼ ਹਰੀਪੁਰ ਸਹਿਤ ਨਿਰਪਤ, ਜੁਤ ਇਹ ਸੰਗਤ ਸਗਰੀ ਤੁਝ ਦੀਨ। ਮਹਾਰਾਜ ਕਹਿੰਦੇ ਹਰੀਪੁਰ ਰਾਜੇ ਸਮੇਤ ਜਾ, ਤੈਨੂੰ ਉੱਥੋਂ ਦਾ ਇਲਾਕਾ ਦਿੱਤਾ, ਜਾ ਗੁਰੂ ਬਣ ਕੇ ਸੁੱਖ ਭੋਗ ਉੱਥੇ ਜਾ ਕੇ। ਉਹਦੀ ਸਾਵਣ ਮਲ ਦੀ ਵੀ ਇੱਛਾ ਸੀ ਵੀ ਇੱਥੇ ਤਾਂ ਗੁਰੂ ਬਣ ਕੇ ਲੋਕ ਪੂਜਦੇ ਨੇ, ਗੁਰੂ ਬਣਾ ਕੇ। ਮਹਾਰਾਜ ਕਹਿੰਦੇ ਜਾ ਤੈਨੂੰ ਦਿੱਤਾ ਇਲਾਕਾ, ਮੇਰੀ ਦਾਤ ਜਿਹੜੀ ਤੈਨੂੰ ਦਿੱਤੀ ਕਦੇ ਘਟੇਗੀ ਨਹੀਂ, ਕੁਸ਼ਲ ਪ੍ਰਸੰਨ ਰਹੋ ਤੇ ਜਾ ਨਾਮ ਜਪਣਾ ਤੇ ਜਪਾਉਣਾ ਆ, ਤੂੰ ਮੇਰੇ ਸਦਾ ਨੇੜੇ ਰਹੇਗਾ। ਸਾਵਣ ਮੱਲ ਨੂੰ ਕਹਿਣ ਲੱਗੇ, ਨਿਰਭੈ ਫਿਰੋ ਸਭ ਭੂਤ ਪ੍ਰੇਤ ਜੇ ਡਾਕਨ ਆਦ ਸੁਤੋਹੇ ਅਧੀਨ। ਜਿੰਨੀਆਂ ਗੁਪਤ ਪ੍ਰਗਟ ਤਾਕਤਾਂ ਨੇ ਸਾਰੀਆਂ ਤੇਰੇ ਅਧੀਨ ਕਰ ਦਿੱਤੀਆਂ, ਸਾਵਣ ਮੱਲ ਨੂੰ ਕਹਿਣ ਲੱਗੇ। ਗੁਪਤ ਰਹਿਤ ਜੇ ਸ਼ਕਤ ਜੁਤ ਜੁਗਤ ਵੱਡ, ਮਮ ਬਖਸ਼ ਬਖਸ਼ਿਸ਼ ਤੇ ਤੁਝ ਢਿੱਗ ਆਏ। ਇਸ ਲਈ ਸਾਡੀਆਂ ਬਖਸ਼ਿਸ਼ਾਂ ਤੇਰੇ ਪਾਸ ਆ ਜਾਣਗੀਆਂ, ਜਿਵੇਂ ਚਿੱਤ ਵਿੱਚ ਚਾਹੇ ਉਹਨਾਂ ਪਾਸੋਂ ਸੇਵਾ ਕਰਾਓ, ਤੇਰੀ ਆਗਿਆ ਨੂੰ ਕੋਈ ਨਹੀਂ ਮਿਟਾ ਸਕਦਾ ਸਾਵਣ ਮੱਲ, ਸਾਰੇ ਦਿਨ ਰਾਤ ਤੇਰੀ ਸੇਵਾ ਕਰਨਗੇ।
ਬਨ ਗੁਰ ਚਰਨ ਪਜਾਵੋ ਸਭ ਤੇ, ਅਪਰ ਨਾ ਸ਼ੰਕਾ ਕਛ ਮਨ ਲਿਆਏ। ਸਤਿਗੁਰੂ ਕਹਿੰਦੇ, ਜਾ ਤੇਰੀ ਇੱਛਾ ਸੀ ਨਾ ਗੁਰੂ ਬਣ ਕੇ ਰਹਾਂ, ਉਵੇਂ ਹੀ ਜਾ ਕਰ, ਉਹ ਸਾਰਾ ਇਲਾਕਾ ਤੈਨੂੰ ਦੇ ਦਿੱਤਾ, ਉੱਥੋਂ ਦਾ ਤੈਨੂੰ ਗੁਰੂ ਬਣਾ ਦਿੱਤਾ। ਕਹਿਣ ਲੱਗੇ, ਮਮ ਰਮਾਲ ਤੇ ਸਿੱਧਾਂ ਸਗਰੀ, ਭਇਓ ਤੋਹੇ ਮਨ ਤਿਨ ਮੈਂ ਲੀਨ। ਇਸ ਲਈ ਇਹ ਜਿਹੜਾ ਸੀ ਨਾ, ਇਹ ਰੁਮਾਲ ਦਿੱਤਾ ਸੀ ਤੈਨੂੰ, ਇਹਦੇ 'ਚ ਸ਼ਕਤੀਆਂ ਸੀ, ਪਰ ਤੇਰਾ ਮਨ ਇਹਨਾਂ ਸ਼ਕਤੀਆਂ ਵਿੱਚ ਮਗਨ ਹੋ ਗਿਆ ਸੀ, ਹੰਕਾਰੀ ਹੋ ਗਿਆ ਸੀ, ਬੇਮੁਖ ਹੋ ਗਿਆ ਸੀ, ਤੂੰ ਭਗਤੀ ਮਾਰਗ ਨੂੰ ਭੁੱਲ ਗਿਆ ਸੀ। ਇਸ ਕਰਕੇ ਜੇ ਤੈਨੂੰ ਨਾ ਨਾ ਵਰਜਦੇ, ਜੇ ਤੈਨੂੰ ਨਾ ਸਮਝਾਉਂਦੇ, ਤਾਂ ਪਤਾ ਕੀ ਹੋਣਾ ਸੀ? ਤੇਰਾ ਪਰਲੋਕ ਵਿਗੜ ਜਾਣਾ ਸੀ। ਕਿਉਂਕਿ ਗੁਰੂ ਲੋਕ ਤੇ ਪਰਲੋਕ ਦਾ ਰੱਖਿਅਕ ਹੈ। ਇਸ ਲਈ ਤੇਰੇ ਪਰਲੋਕ ਦੀ ਗਤੀ ਵਿਗੜ ਜਾਣੀ ਸੀ, ਤਾਈਓ ਸਾਰੀਆਂ ਸ਼ਕਤੀਆਂ ਵਾਪਸ ਲਈਆਂ। ਹੁਣ ਤੈਨੂੰ ਪਤਾ ਲੱਗ ਗਿਆ ਵੀ ਗੁਰੂ ਤੋਂ ਬੇਮੁਖ ਚੱਲਣ ਦਾ ਕੀ ਨੁਕਸਾਨ ਹੈ ਤੇ ਗੁਰੂ ਦੇ ਸਨਮੁਖ ਚੱਲਣ ਦਾ ਕੀ ਲਾਭ ਹੈ। ਹੁਣ ਤੂੰ ਸਹੀ ਰਹੇਗਾ। ਇਸ ਲਈ ਤਾਂ ਤੇਰੀ ਰੱਖਿਆ ਕੀਤੀ ਹੈ। ਇਸ ਲਈ ਸਦਾ ਸਤਨਾਮ ਦਾ ਸਿਮਰਨ ਕਰਨਾ ਤੈਨੂੰ ਲੋਕ ਤੇ ਪਰਲੋਕ ਦਾ ਸੁੱਖ ਬਖਸ਼ਿਆ। ਧੰਨ ਗੁਰੂ ਅਮਰਦਾਸ ਸਾਹਿਬ ਜੀ। ਗੁਰੂ ਪਿਆਰਿਓ, ਇਹ ਬਖਸ਼ਿਸ਼ਾਂ ਦੁਬਾਰਾ ਫਿਰ ਭਾਈ ਸਾਵਣ ਮੱਲ ਨੂੰ ਮਿਲ ਗਈਆਂ। ਇੰਨੀ ਬੇਨਤੀ ਕਰੋ ਪ੍ਰਵਾਨ ਜੀ। ਕੋਟਾਨ ਕੋਟ ਸ਼ੁਕਰ ਸਤਿਗੁਰਾਂ ਦਾ, ਆਪ ਸਮੁੱਚੀ ਸੰਗਤ ਦਾ। ਗੁਰੂ ਵਰਜਦਾ ਆ, ਗੁਰੂ ਸਮਝਾਉਂਦਾ ਆ, ਕਿਉਂ? ਮੇਰਾ ਸਿੱਖ ਕਿਤੇ ਗਲਤੀ ਨਾ ਕਰ ਲਵੇ, ਮੇਰਾ ਸਿੱਖ ਕਿਤੇ ਵਿਕਾਰਾਂ ਵਿੱਚ ਨਾ ਡਿੱਗ ਪਵੇ। ਇਸ ਲਈ ਗੁਰੂ ਦਾ ਕੰਮ ਹੈ ਭਾਈ ਸਿੱਖ ਨੂੰ ਝਿੜਕਣਾ ਵੀ, ਜਿਵੇਂ ਇੱਕ ਮਾਂ ਝਿੜਕਦੀ ਹੈ। ਇਹ ਸਮਝਾਉਂਦੇ ਨੇ ਮਹਾਰਾਜ ਗੁਰਬਾਣੀ 'ਚ ਵੀ ਜਿਵੇਂ ਇੱਕ ਮਾਂ ਝਿੜਕਦੀ ਹੈ ਨਾ ਬੱਚੇ ਨੂੰ, ਉਵੇਂ ਗੁਰੂ ਝਿੜਕਦਾ ਆ, ਉਵੇਂ ਗੁਰੂ ਝਿੜਕ ਕੇ ਵਰਜ ਕੇ ਸਿੱਧੇ ਰਾਹ ਤੇ ਪਾਉਂਦਾ ਆ। ਇਸ ਲਈ ਗੁਰੂ ਪਿਆਰਿਓ, ਜਿਹੜੇ ਗੁਰੂ ਮੁਤਾਬਕ ਚੱਲ ਪੈਂਦੇ ਨੇ ਉਹਨਾਂ ਦਾ ਲੋਕ ਵੀ ਤੇ ਪਰਲੋਕ ਵੀ ਸਫਲਾ। ਨਾਲੇ ਭਾਈ ਗੁਰੂ ਸਾਡਾ ਦੁਸ਼ਮਣ ਨਹੀਂ, ਗੁਰੂ ਤਾਂ ਹਮੇਸ਼ਾ ਹੀ ਸਿੱਖ ਦਾ ਭਲਾ ਲੋਚਦਾ ਹੈ। ਸਤਿਗੁਰ ਕਹਿੰਦੇ ਨਾ ਸੁਖਮਨੀ ਸਾਹਿਬ ਚ, ਸਤਿਗੁਰ ਮਹਾਰਾਜ ਨੇ ਜਦੋਂ ਬਚਨ ਕਿਹਾ ਨਾ, ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ ਉਚਰੈ, ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਬਿਕਾਰ ਤੇ ਹਟੈ, ਸਤਿਗੁਰ ਸਿੱਖ ਕਉ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ, ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕਉ ਜੀ ਨਾਲ ਸਮਾਰੈ। ਜੀ ਨਾਲ ਸਮਾਰੈ ਦਾ ਮਤਲਬ ਪਤਾ ਕੀ? ਜਿੰਦ ਨਾਲ। ਜਿਵੇਂ ਆਪਾਂ ਕਹੇ ਫਲਾਨਿਆ ਮੈਂ ਤਾਂ ਤੇਰਾ ਦਿਲੋਂ ਕੀਤਾ ਸੀ, ਵੀ ਮੈਂ ਤਾਂ ਤੇਰਾ ਦਿਲੋਂ ਕਰਦਾ ਸੀ। ਮਹਾਰਾਜ ਕਹਿੰਦੇ ਹੋ ਸਿੱਖਾ ਮੈਂ ਤੇਰਾ ਦਿਲੋਂ ਕਰਦਾ ਆ, ਦਿਲੋਂ, ਬਾਹਰੋਂ ਬਾਹਰੋਂ ਨਹੀਂ ਕਰਦਾ, ਦਿਲ ਤੋਂ ਤੈਨੂੰ ਮੈਂ ਚੰਗਾ ਤੇਰਾ ਭਲਾ ਲੋਚਦਾ ਆ। ਜੇ ਤੂੰ ਮੇਰੇ ਮੁਤਾਬਕ ਚੱਲੇਗਾ ਤੈਨੂੰ ਤੈਨੂੰ ਤੱਤੀ ਵਾਓ ਵੀ ਨਹੀਂ ਲੱਗੇਗੀ। ਸਤਿਗੁਰੂ ਮਿਹਰ ਕਰਨਗੇ, ਇੰਨੀ ਬੇਨਤੀ ਪ੍ਰਵਾਨ ਕਰੋ। ਆਓ ਅੰਤਲੀ ਤੁਕ ਪੜ੍ਹ ਕੇ ਸਮਾਪਤੀ ਕਰੀਏ। ਸਭ ਦਾ ਧੰਨਵਾਦ। ਇਸ ਬਿਧ ਆਪਣੋ ਜਾਣ ਕੈ ਸੁਖ ਦੀਨਸ ਦੋਇ ਲੋਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ, ਆਨੰਦ ਇੱਕ।